ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ 8:30 ਵਜੇ। ਅੱਜ ਲੇਟ ਕਰਨ ਲੱਗੇ ਕਿਉਂਕਿ ਜਪਜੋਤ ਸਿੰਘ ਬਰਾੜ ਨੂੰ ਹੈਗੀ ਹੌਲੀਡੇ। ਠੀਕ ਹੈ ਜੀ, ਸਕੂਲ ਦੀ ਹੌਲੀਡੇ ਅੱਜ, ਸੈਚਰਡੇ ਸੰਡੇ ਹੌਲੀਡੇ ਹੁੰਦੀ, ਤੁਹਾਨੂੰ ਪਤਾ ਹੀ ਹੈ। ਤੇ ਆਪਾਂ ਇੱਕ ਮਿੰਟ, ਤੇ ਲਓ ਜੀ, ਅੱਜ ਹੈਗਾ ਸੈਚਰਡੇ ਐਂਡ ਅੱਜ ਇਹਦੀ ਨਾ, ਇੱਕ ਮਿੰਟ ਬੂਹਾ ਬੰਦ ਕਰਦਾ, ਮੱਖੀਆਂ ਤਾਂ ਅੱਗੇ ਬਹੁਤ। ਤੱਤੀ ਤੱਤੀ ਜੀ ਲੋ ਟਾਈਪ ਜੀ ਹੁਣ ਚੱਲਦੀ ਹੈ, ਦੁਪਹਿਰੇ ਪੂਰੀ ਹੁੰਦੀ ਹੈ ਤੇ ਪਰ ਲੋ ਟਾਈਪ ਜੇ ਚੱਲਦੀ ਹੁੰਦੀ ਹੈ। ਹਵਾ ਹੁਣ ਵੀ ਬਹੁਤ ਚੱਲੀ ਜਾਂਦੀ ਹੈ ਪਰ ਲੋ ਟਾਈਪ ਜੇ ਚੱਲ ਰਹੀ ਹੈ। ਤੇ ਆ ਕੀ ਹੋਇਆ, ਕੱਲ ਤੁਹਾਨੂੰ ਮੈਂ ਦੱਸਿਆ ਸੀ ਸਬਸਕ੍ਰਾਈਬਰ ਦੇ ਕਹਿੰਦੇ ਮੈਂ ਨਾ ਇਹਦੇ ਪਾਤਾ ਸੀ ਸੂਟ, ਨਿੱਕਰ ਸੂਟ, ਬਟ ਇਹਨੂੰ ਸੂਟ ਨਹੀਂ ਕਰਦਾ। ਕੱਲ ਇਹ ਬਿਮਾਰ ਹੋ ਗਿਆ ਕਿਉਂਕਿ ਏਸੀ ਵਗੈਰਾ ਚ ਹਨਾ ਹੁੰਦਾ, ਉੱਥੇ ਸਕੂਲ ਵੀ ਏਸੀ ਹੁੰਦਾ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਫਿਰ ਇਹ ਕੱਲ ਨਿੱਕਰ ਸੂਟ ਪਾਇਆ ਸੀ, ਸੋ ਇਹਨੂੰ ਹੁਣ ਹੋਇਆ ਪਿਆ ਬਿਮਾਰ, ਕੋਲਡ ਵਗੈਰਾ ਇਹਨੂੰ ਐਂਡ ਸ਼ਾਇਦ ਹੁਣ ਫੀਵਰ ਵੀ ਲੱਗ ਰਿਹਾ ਹਲਕਾ ਹਲਕਾ। ਤੇ ਹੁਣ ਇਹਨੇ ਕੁਛ ਨਹੀਂ ਖਾਣਾ, ਦਵਾਈਆਂ ਦੇ ਨਾਲ ਇਹਦਾ ਜੀ ਨਹੀਂ ਕਰਦਾ ਤੇ ਫਿਰ ਮੰਗ ਰਿਹਾ ਫਰਾਈਜ਼, ਠੀਕ ਹੈ। ਤੇ ਓਇਲੀ ਆਪਾਂ ਦੇਣਾ ਨਹੀਂ ਇਹਨੂੰ, ਸਭ ਤੋਂ ਪਹਿਲੀ ਗੱਲ ਓਇਲੀ ਉਹਨਾਂ ਨੂੰ ਦੇਣਾ ਨਹੀਂ, ਖਾਂਸੀ ਵੀ ਅਕਸਰ ਬੱਚੇ ਨੂੰ ਲੱਗਦੀ ਹੈ ਨਾ ਨਾਲ। ਤੇ ਫਿਰ ਹੁਣ ਮੈਂ ਸੋਚਿਆ ਏਅਰ ਫਰਾਇਰ ਦੇ ਵਿੱਚ ਆਪਾਂ ਇਹਨੂੰ ਥੋੜੇ ਜਿਹੇ ਫਰਾਈਜ਼ ਬਣਾ ਦੇਣੇ ਕਿਉਂਕਿ ਵਿਦਆਊਟ ਆਇਲ ਹੁੰਦੇ ਆ ਨਾ। ਸੋ ਆਪਾਂ ਚਲੋ ਫਰਾਈਜ਼ ਬਣਾ ਕੇ ਦਿੰਦੇ ਇਹਨੂੰ ਵਿਦਆਊਟ ਆਇਲ। ਤੇ ਜੇਕਰ ਕੋਈ ਚੈਨਲ ਤੇ ਨਹੀਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਨਾ ਆਪਾਂ ਸਵੇਰ ਦਾ ਨਹੀਂ ਚੱਕਿਆ, ਹੁਣ ਵੀ ਮੈਂ ਇੱਕ ਗੱਲ ਹੋਰ, ਐਡੀਟਿੰਗ ਦੇ ਘੱਟੋ ਘੱਟ 2 ਘੰਟੇ ਲੱਗਦੇ ਜੇ ਆਪਾਂ ਕਹਿ ਦਈਏ ਵਲੌਗ ਨੂੰ ਐਡਿਟ ਕਰਨਾ। ਅੱਜ ਤਾਂ ਮੈਂ ਬੋਲਣ ਵਾਲਾ ਕੰਮ ਮੇਰਾ ਹੈ ਨਹੀਂ ਸੀ ਅੱਜ, ਜਿਹੜਾ ਵਲੌਗ ਐਡਿਟ ਕਰਕੇ ਆਈ ਨਾ, ਇਹਦੇ 'ਚ ਮੇਰਾ ਬੋਲਣ ਵਾਲਾ ਕੰਮ ਜਮਾ ਵੀ ਨਹੀਂ ਸੀਗਾ। ਮੰਮੀ ਘੱਟ ਕਰੀ ਕਣਕ। ਤੇ ਮੇਰਾ ਬੋਲਣ ਵਾਲਾ ਬਿਲਕੁਲ ਵੀ ਕੰਮ ਹੈ ਨਹੀਂ ਸੀ, ਫਿਰ ਵੀ ਮੈਨੂੰ 1.5 ਘੰਟਾ ਲੱਗ ਗਿਆ। ਮੈਂ 7 ਵਜੇ ਦੀ ਬੈਠੀ ਐਡੀਟਿੰਗ ਕਰਨ, 8:30 ਵਜੇ ਹੁਣ ਮੈਂ ਉੱਠ ਕੇ ਆਈ ਹਾਂ ਐਡੀਟਿੰਗ ਕਰਕੇ। ਪਤਾ ਕੀ ਉਹ ਕਿਉਂਕਿ ਸਾਡੇ ਵਾਈਫਾਈ ਦੀ ਪ੍ਰੋਬਲਮ ਹੁੰਦੀ ਆ, ਹੋਰ ਮੈਨੂੰ ਲੱਗਦਾ ਅੱਧੇ ਘੰਟੇ ਤੱਕ ਵਾਈਫਾਈ ਬੰਦ ਹੋ ਜਾਂਦੇ, ਮਤਲਬ ਰੇਂਜ ਚਲੀ ਜਾਂਦੀ, 3 ਵਜੇ ਆਉਂਦੀ ਰੇਂਜ, ਫਿਰ 3:30 ਵਲੌਗ ਪਾਉਣਾ ਹੁੰਦਾ, ਐਡਿਟ ਨਹੀਂ ਹੁੰਦਾ। ਸੋ ਮੈਂ ਦਵਾ ਦਵ ਐਡੀਟਿੰਗ ਕਰਕੇ ਤੇ ਵਲੌਗ ਐਡਿਟ ਤੇ ਲਾਇਆ ਹੀ, ਚਲੋ ਉਦੋਂ ਨੂੰ ਐਡਿਟ ਹੋ ਜਾਊਗਾ ਤੇ ਸੌਖਾ ਆਪਣਾ ਵਲੌਗ ਪੈ ਜਾਊਗਾ ਨਾ, ਕਿਉਂਕਿ ਫਿਰ ਐਦਾਂ ਪ੍ਰੋਬਲਮ ਹੋ ਜੇ ਫਿਰ ਵਲੌਗ ਤਾਂ ਆਪਾਂ ਪਾਣਾ ਹੀ ਹੈ ਡੇਲੀ। ਸੋ ਮੈਂ ਮਾਈਂਡ ਨੂੰ ਚਲਾਇਆ, ਪਹਿਲਾਂ ਮੈਂ ਐਡੀਟਿੰਗ ਕਰਕੇ ਆਈ ਹਾਂ। ਸਵੇਰੇ ਆਪਾਂ ਸਦਿਆਂ ਹੀ ਦਾਲ ਧਰ ਲਈ ਸੀਗੀ ਮੂੰਗੀ ਮਸਰਾਂ ਦੀ, ਟਿਫਨ 'ਚ ਦੇ ਦਿੱਤੀ ਸੀ ਇਹਨਾਂ ਨੂੰ। ਤੇ ਜਪਜੋਤ ਨੇ ਸਕੂਲ ਜਾਣਾ ਨਹੀਂ ਸੀ ਤੇ ਆਪਣੀ ਦਾਲ ਪਈ ਹੋਈ ਹੈ, ਹੋ ਸਕਦਾ ਸ਼ਾਮ ਨੂੰ ਵੀ ਨਾਲ ਲੋੜ ਪਵੇ, ਮੇਰੇ ਹਿਸਾਬ ਨਾਲ ਤਾਂ ਨਹੀਂ ਪੈਂਦੀ ਕਿਉਂਕਿ ਮੈਂ ਵੀ ਮੱਝ ਸਾਡੀ ਬਹੁਤ ਖਰਾਬ ਕਰਦੀ ਆ, ਅੱਗੇ ਪਿੱਛੇ ਮਿਲਦੀ ਆ, ਤੋਕੜ ਆ, ਮਤਲਬ ਸਮਝ ਸਕਦੇ ਹੋ ਤੁਸੀਂ ਆਪੇ। ਤੇ ਫਿਰ ਭਈ ਹੁਣ ਮੈਂ ਫਰਾਈਜ਼ ਬਣਾ ਕੇ ਦੇਣੀ, ਗੱਲਾਂ ਬਾਤਾਂ ਬਹੁਤ ਹੋ ਗਿਆ। ਤੇ ਤੱਕ ਫਟਾਫਟ ਜਿਹੜੇ ਆਪਾਂ ਫਰਾਈਜ਼ ਨੂੰ, ਆਲੂਆਂ ਨੂੰ ਕਟਿੰਗ ਕਰ ਲੈਂਦੇ ਆ।
ਖਾਂਸੀ ਤਾਂ ਬਹੁਤ ਲੱਗੀ ਪਈ ਆ, ਤਾਂ ਹੀ ਮੈਂ ਤੇਲ 'ਚ ਨਹੀਂ ਬਣਾ ਕੇ ਦੇਣੇ ਇਹਨੂੰ ਆਪਾਂ। ਖਾਂਸੀ ਲੱਗੀ ਹੋਈ। ਇਹ ਨਾ ਜਦੋਂ ਇਹਨੂੰ ਬਿਮਾਰ ਹੋਵੇ ਨਾ, ਰੋਟੀ ਨਹੀਂ ਚੰਗੀ ਲੱਗਦੀ, ਕਿਉਂਕਿ ਦਵਾਈਆਂ ਹੁੰਦੀਆਂ ਨਾ ਜਿਹੜੀਆਂ ਗਰਮ ਹੁੰਦੀਆਂ ਤੇ ਉਹ ਨਾ ਭੁੱਖ ਜਿਹੜੀ ਆ ਆਪਣੀ ਮਾਰ ਦਿੰਦੀਆਂ ਨੇ ਦਵਾਈਆਂ। ਤਾਂ ਕਰਕੇ ਆਪਾਂ ਨੂੰ ਵੀ ਹੁੰਦਾ ਜਦੋਂ ਆਪਾਂ ਬਿਮਾਰ ਹੋਈਏ, ਕੁਰਕੁਰੀ ਜਿਹੀ ਚੀਜ਼ ਖਾਣ ਨੂੰ ਜੀ ਕਰਦਾ ਨਾ, ਉਹੀ ਹਾਲ ਬੱਚੇ ਦਾ ਫਿਰ। ਅੱਜ ਅਜੇ ਮੈਂ ਵਲੌਗ ਬਹੁਤ ਲੇਟ ਸ਼ੂਟ ਕੀਤਾ, ਦੇਖੋ ਕਿੱਥੇ ਜਾ ਕੇ ਪੂਰਾ ਹੁੰਦਾ। ਵਲੌਗ ਤਾਂ ਆਪਾਂ ਸ਼ਾਮ ਤੱਕ ਹੀ ਕੰਟੀਨਿਊ ਰੱਖਾਂਗੇ। ਕੱਲ੍ਹ ਵਾਲਾ ਵਲੌਗ ਤੁਹਾਨੂੰ ਲੰਮਾ ਮਿਲਿਆ ਹੋਊਗਾ ਥੋੜ੍ਹਾ ਜਿਹਾ, ਫਿਰ ਜਦੋਂ ਲੰਮਾ ਬਣਦਾ ਹੁੰਦਾ ਫਿਰ ਬਣਾਉਣਾ ਪੈ ਜਾਂਦਾ ਨਾ, ਫਿਰ ਬਣਾ ਦਿੰਦੀ। ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ, ਵਿਦ ਐਡ ਕਰਿਆ ਕਰੋ, ਸਪੋਰਟ ਕਰਿਆ ਕਰੋ। ਬਹੁਤ ਸਾਰੇ ਭੈਣ ਭਾਈ ਫੁੱਲ ਸਪੋਰਟ ਕਰ ਰਹੇ ਨੇ ਆਪਾਂ ਨੂੰ, ਤੇ ਪਲੀਜ਼ ਸਾਰੇ ਜਣੇ ਕਰਿਆ ਕਰੋ ਫੁੱਲ ਸਪੋਰਟ, ਹਨਾ। ਤੇ ਬਹੁਤ ਵਧੀਆ ਲੱਗਦਾ ਜਦੋਂ ਭੈਣ ਭਾਈ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਹਨਾ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਕ ਦਿਨ ਸਪੈਸ਼ਲ ਵਲੌਗ ਬਣਾਉਣਾ ਆਪਾਂ, ਤੇ ਉਹਦੇ ਵਿੱਚ ਤੁਹਾਡੇ ਨਾਮ ਵਗੈਰਾ ਲਵਾਂਗੇ ਆਪਾਂ, ਠੀਕ ਹੈ ਜੀ, ਸਾਰੇ ਭੈਣ ਭਾਈਆਂ ਦੇ। ਸੋ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਠੀਕ ਹੈ ਜੀ। ਐਡੀਟਿੰਗ ਦੀ ਟੈਨਸ਼ਨ ਹੁੰਦੀ ਹੈ ਮੈਨੂੰ, ਉਹ ਮੈਂ ਆਪਦਾ ਕੰਮ ਨਿਬੇੜ ਆਈ ਹਾਂ, ਕਿਉਂਕਿ ਫਿਰ ਵਾਈਫਾਈ ਬੰਦ ਹੋ ਜਾਊਗਾ ਉਦੋਂ ਪਹਿਲਾਂ ਪਹਿਲਾਂ। ਚਲੋ ਮੇਰਾ ਵਲੌਗ ਐਡਿਟ ਹੋ ਜਾਊਗਾ, ਫਿਰ ਮੇਰਾ ਫਿਕਸ ਟਾਈਮ ਆ, ਤੁਹਾਨੂੰ ਪਤਾ 3:30 ਵਜੇ ਦਾ ਆਪਣਾ ਟਾਈਮ ਫਿਕਸ ਆ ਵਲੌਗ ਦਾ। ਸੋ 3:30 ਵਜੇ ਆਪਣਾ ਵਲੌਗ ਦਾ ਟਾਈਮ ਫਿਕਸ ਆ, ਆਪਾਂ 3:30 ਵਜੇ ਪਾਉਣਾ ਹੁੰਦਾ, ਠੀਕ ਹੈ ਜੀ। ਸੋ ਸਾਰੇ ਜਣੇ ਫੁੱਲ ਸਪੋਰਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ ਬਸ। ਮੈਂ ਜਿਹਨੂੰ ਵੀ ਸਪੋਰਟ ਕਰਦੀ, ਮੈਂ ਫੁੱਲ ਸਪੋਰਟ ਕਰਦੀ, ਮੈਂ ਕਦੇ ਵੀ ਆਪਦੀ ਸਪੋਰਟ ਵਿੱਚ ਕਮੀ ਨਹੀਂ ਰੱਖੀ। ਚਾਹੇ ਮੈਂ ਕਿਸੇ ਦਾ ਵੀ ਵਲੌਗ ਦੇਖਦੀ ਹਾਂ, ਮੇਰੇ ਕੋਲ ਨਹੀਂ ਟਾਈਮ ਹੁੰਦਾ ਨਾ, ਮੈਂ ਲਗਾ ਕੇ ਰੱਖ ਦਿੰਦੀ ਹਾਂ। ਤੇ ਬਟ ਆਪਾਂ ਕਦੇ ਵੀ ਉਹ ਨਹੀਂ ਕੀਤਾਗਾ ਕਿ ਹਨਾ ਲੁੱਕਾ ਧੁੱਕੀ ਜੀ ਕਿ ਐਡ ਸਕਿਪ ਕਰਦੀ ਆ। ਆਪਾਂ ਫੁੱਲ ਸਪੋਰਟ ਕਰਦੇ ਹਾਂ ਜਿਹਨੂੰ ਵੀ ਕਰਦੇ ਹਾਂ ਆਪਾਂ ਵੀ। ਸੋ ਭੈਣ ਭਾਈ ਮੈਨੂੰ ਵੀ ਸਾਰੇ ਫੁੱਲ ਸਪੋਰਟ ਕਰਿਆ ਕਰੋ, ਹਨਾ, ਕਿਉਂਕਿ ਮੇਰੀ ਗੱਲ ਸੁਣ, ਤੁਹਾਨੂੰ ਵੀ ਪਤਾ ਇਸ ਗੱਲਾਂ ਦਾ ਕਿ ਆਪਾਂ ਨੂੰ ਜਿਹੜੀਆਂ ਐਡ ਚੱਲਦੀਆਂ ਨੇ, ਆਪਾਂ ਨੂੰ ਤਾਂ ਡਾਲਰ ਸ਼ਾਲਰ ਆਪਣੇ ਪੈਸਾ ਧੇਲਾ ਆਪਾਂ ਨੂੰ ਤਾਂ ਉਹਨਾਂ ਦਾ ਹੀ ਬਣਨਾ, ਹਨਾ। ਤੇ ਜੇਕਰ ਆਪਾਂ ਇੱਕ ਦੂਜੇ ਦੀ ਸਾਰੇ ਭੈਣ ਭਾਈ ਕਰਾਂਗੇ ਫੇਰ ਹੀ ਆ ਸਪੋਰਟ ਤਾਂ। ਸੋ ਸਾਰੇ ਜਣੇ ਐਡ ਜ਼ਰੂਰ ਵਾਚ ਕਰਿਆ ਕਰੋ ਬਈ, ਕਿਉਂਕਿ ਐਡ ਦਾ ਹੀ ਆਪਾਂ ਨੂੰ ਤੁਹਾਨੂੰ ਪਤਾ ਰੈਵਨਿਊ ਬਣਨਾ ਹੁੰਦਾ ਆਪਾਂ ਨੂੰ। ਸੋ ਸਾਰੇ ਜਣੇ ਐਡ ਜ਼ਰੂਰ ਵਾਚ ਕਰਿਆ ਕਰੋ। ਇੱਧਰ ਮੈਂ ਆਲੂ ਦੀ ਕਟਿੰਗ ਸ਼ੁਰੂ ਕਰਤੀ ਸੀ, ਛਿੱਲ ਲਏ ਸੀ ਆਪਾਂ।
ਤੇ ਉਹੀ ਗੱਲ ਕਰ ਤੁਹਾਨੂੰ ਮੈਂ ਕਿਹਾ ਨਾ, ਆਪਾਂ ਇਹਦੇ ਪਾ ਨਹੀਂ ਸਕਦੇ ਨਿੱਕਰ ਸੂਟ ਜਪਜੋਤ ਤੇ। ਚਲੋ ਇੱਕ ਦਿਨ ਲਈ ਆਪਾਂ ਪਾ ਕੇ ਨਾਲ ਤਾਂ ਆਪਾਂ ਆਪਦੇ ਸਬਸਕ੍ਰਾਈਬਰ ਦੀ ਗੱਲ ਸੁਣ ਲਈ ਹਨਾ, ਚਲੋ ਉਹਨਾਂ ਨੂੰ ਨਾ ਹੋਊਗਾ ਕਿ ਸਾਡੀ ਗੱਲ ਨਹੀਂ ਸੁਣੀ, ਇਸ ਕਰਕੇ ਆਪਾਂ ਪਾਤਾ ਸੀ ਸੂਟ। ਬਟ ਇਹ ਨਿੱਕਰ ਸੂਟ ਪਾਉਣ ਦੇ ਅਜੇ ਲਾਇਕ ਨਹੀਂ ਹੈਗਾ। ਗਰਮੀ ਵਿੱਚ ਵੀ ਆਪਾਂ ਇਹਦਾ ਲੋਅਰ ਟੀ-ਸ਼ਰਟ ਹੀ ਪਾਉਂਦੇ ਹੁੰਦੇ ਪੂਰੀ। ਘਰੇ ਵੀ ਨਿੱਕਰ ਸੂਟ ਜਿਵੇਂ ਇਹਦੇ ਲਈ ਬਣੇ ਹੀ ਨਹੀਂ ਗਏ ਆ। ਘਰੇ ਮਾੜਾ ਮੋਟਾ ਪਾ ਦਿੰਦੇ ਹੁੰਦੇ ਅਸੀਂ। ਚਲੋ ਸੂਟ ਤਾਂ ਲਈਦੇ ਤਾਂ ਹੈਗੇ, ਇਹ ਨਹੀਂ ਲੈਂਦੇ ਨਹੀਂ ਆਪਾਂ ਨਿੱਕਰ ਸੂਟ। ਨਿੱਕਰ ਸੂਟ ਵੀ ਲਈਦੇ ਆ, ਪਰ ਹੰਢਦੇ ਨਹੀਂ ਫਿਰ ਇਹਦੇ ਸੂਟ। ਤੇ ਲਓ ਜੀ, ਆਪਾਂ ਦਵਾ ਦਵ ਜਿਹੜਾ ਇਹਦਾ ਕੰਮ ਨਿਬੇੜ ਦਿੰਦੇ ਆ ਤੇ ਫਿਰ ਆਪਾਂ, ਲਓ ਜੀ, ਇੱਧਰ ਮੈਂ ਨਾ ਨਮਕ ਪਾ ਕੇ ਤੇ ਆਪਾਂ ਆਲੂ ਪਾਤੇ ਆ ਪਾਣੀ ਗਰਮ ਦੇ ਵਿੱਚ ਤੇ ਆਪਾਂ ਉਹਨੂੰ ਏਅਰ ਫਰਾਇਰ ਨੂੰ ਬਾਹਰ ਲੈ ਕੇ ਰੱਖਦੇ ਆ। ਅੱਜ ਤਾਂ ਬ੍ਰੇਕਫਾਸਟ ਵਿੱਚ ਹੀ ਜਪਜੋਤ ਫਰਾਈਜ਼ ਖਾਣਾ ਚਾਹੁੰਦਾ। ਫਿਰ ਹਨਾ ਖਾਂਸੀ ਤੁਹਾਨੂੰ ਪਤਾ ਹੈਗੀ ਆ, ਤੇਲ 'ਚ ਤਾਂ ਆਪਾਂ ਬਣਾ ਕੇ ਦੇ ਨਹੀਂ ਸਕਦੇ ਬਿਲਕੁਲ ਵੀ ਕੋਈ ਚੀਜ਼। ਅੱਜ ਨਾ ਇਹਦਾ ਨਾ ਸਕੂਲ ਬੈਗ ਵਾਸ਼ ਕਰਨਾ ਹੈਗਾ, ਉਹਦੇ ਵਿੱਚ ਨਾ ਕੱਲ੍ਹ ਨਾ ਪੇਠੇ ਦੀ ਸਬਜ਼ੀ ਸੀ, ਪਤਾ ਨਹੀਂ ਤਾਂ ਟਿਫਨ ਲੀਕੇਜ ਕਰ ਗਿਆ, ਮਤਲਬ ਆਉਂਦੀ ਬਾਕੀ ਕੀਤਾ ਹੋਊਗਾ, ਜਾਂਦੀ ਬਾਕੀ ਤਾਂ ਨਹੀਂ, ਆਉਂਦੀ ਬਾਕੀ ਜਦੋਂ ਕਿਤੇ ਖਾਧਾ ਖੁੱਧਾ ਟਿਫਨ ਚੰਗੀ ਤਰ੍ਹਾਂ ਲੱਗਾ ਨਹੀਂ ਤੇ ਉਹ ਲੀਕੇਜ ਕਰ ਗਿਆ ਤੇ ਹਲਕੀ ਹਲਕੀ ਜਿਹੜੀ ਆਪਣਾ ਆਇਲ ਸੀਗਾ ਉਹ ਬੈਗ ਦੇ ਵਿੱਚ ਹੋ ਗਿਆ ਤੇ ਬੈਗ ਨੂੰ ਅੱਜ ਵਾਸ਼ ਕਰੂੰਗੀ ਮੈਂ, ਕਿਉਂਕਿ ਅੱਜ ਤੇ ਕੱਲ੍ਹ ਚ 2 ਦਿਨਾਂ ਚ ਸੁੱਕ ਜੂਗਾ। ਤੇ ਅੱਜ ਬਸ ਮੈਂ ਇਹ ਕੰਮ ਕਰਕੇ ਨਾ ਪਹਿਲਾਂ ਬੈਗ ਧੋ ਕੇ ਆਉਂਦੀ ਹਾਂ। ਈਜੀ ਵਿੱਚ ਧੋ ਦਾਂਗੇ ਆਪਾਂ ਬੈਗ। ਦੇਖੋ ਆਲੂਆਂ ਦੇ ਵਿੱਚੋਂ ਕਿੰਨਾ ਚਿੱਟਾ ਜਿਹਾ ਨਿਕਲਦਾ ਨਾ, ਇਹ ਸਭ ਉਹ ਜਿਹੜੀ ਆਪਾਂ ਦਵਾਈਆਂ ਛਿੜਕਦੇ ਆ ਨਾ, ਉਹ ਹੁੰਦਾ। ਤਾਂ ਹੀ ਤਾਂ ਕਹਿ ਦਿੰਦੇ ਆ ਜਦੋਂ ਸਬਜ਼ੀ ਬਣਾਉਂਦੇ ਆ ਤੁਸੀਂ ਆਲੂ ਉਬਾਲ ਕੇ ਪਾਓ, ਕਿਉਂਕਿ ਆਪਾਂ ਜਦੋਂ ਕੱਟ ਕੇ ਉਹੀ ਸੁੱਟ ਦਿੰਦੇ ਉਹ ਸਾਰਾ ਜਿਹੜਾ ਝੱਗ ਜਿਹੀ ਹੁੰਦੀ ਆ ਉਹ ਸਾਰੀ ਕੁੱਕਰ ਦੇ ਵਿੱਚ ਜਾਂ ਸੀਟੀ ਵੱਜਦੇ ਵਿੱਚ ਮਿਕਸ ਮੁਕਸ ਹੋ ਜਾਂਦਾ ਸਾਰਾ ਕੁਝ, ਐਂ ਹੀ ਹੁੰਦਾ। ਤਾਂ ਹੀ ਕਹਿ ਦਿੰਦੇ ਕਿ ਆਲੂ ਉਬਾਲ ਕੇ ਬਣਾਓ ਸਬਜ਼ੀ ਨੂੰ, ਕੋਸ਼ਿਸ਼ ਕਰੋ ਤੁਸੀਂ ਕੁੱਕਰ 'ਚ ਨਾ ਬਣਾਓ, ਐਂ ਕਹਿੰਦੇ ਆ। ਪਰ ਆਪਾਂ ਤਾਂ ਜਲਦੀ ਦੇ ਮਾਰੇ ਕੁੱਕਰਾਂ ਦੇ ਵਿੱਚ ਸੀਟੀ ਮਰਾ ਦਿੰਦੇ ਆ, ਪਰ ਕਹਿੰਦੇ ਕੁੱਕਰ 'ਚ ਨਹੀਂ ਬਣਾਉਣੀ ਚਾਹੀਦੀ, ਹਾਂਡੀ ਹੁੰਡੀ 'ਚ, ਮਿੱਟੀ ਦੇ ਭਾਂਡੇ 'ਚ ਬਣਾ ਲਓ, ਨਹੀਂ ਤੌੜੀਆਂ 'ਚ ਬਣਾਉਂਦੇ ਸੀ ਲੋਕ, ਤੌੜੀ 'ਚ ਬਣਾ ਲਓ, ਸਟੀਲ ਦੀਆਂ ਪਤੀਲੀਆਂ ਜਿਨ੍ਹਾਂ ਨੂੰ ਕਹਿੰਦੇ ਆਪਾਂ, ਉਹਨਾਂ 'ਚ ਬਣਾ ਲਓ। ਪਰ ਕੁੱਕਰ ਦਾ ਤਾਂ ਵੈਸੇ ਆਪਾਂ ਤਾਂ ਜਲਦੀ ਦੇ ਮਾਰੇ ਕਹਿ ਦਿੰਦੇ ਜਲਦੀ ਬਣ ਜਾਂਦੀ ਸਬਜ਼ੀ, ਪਰ ਮਾੜੀ ਬਹੁਤ ਆ ਕੁੱਕਰ ਦੇ ਵਿੱਚ ਸਬਜ਼ੀ ਬਣਾਈ। 2 ਕੁ ਮਿੰਟ ਹੋਰ ਸੇਕ ਲਵਾਉਂਦੇ ਆ ਤੇ ਸ਼ਾਮ ਤੇ ਬਾਹਲਾ ਤਾਂ ਏਅਰ ਫਰਾਇਰ 'ਚ ਵੀ ਬਸ ਟਾਈਮਿੰਗ ਲਗਾ ਕੇ ਤੇ ਮਿੰਟ 'ਚ ਬਣ ਜਾਂਦੇ, ਕੋਈ ਟਾਈਮ ਨਹੀਂ ਲੱਗਦਾ ਗਾ। ਨਹੀਂ ਖਾਂਦਾ ਕੁਛ ਤਾਂ ਪਹਿਲੇ ਖਾ ਲੂ, ਬਣਾ ਕੇ ਰੱਖ ਦੂੰਗੀ ਮੈਂ। ਪਤਾ ਮੈਨੂੰ ਨਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਦਵਾਈਆਂ ਨਾ ਭੁੱਖ ਮਾਰ ਦਿੰਦੀਆਂ ਨੇ।
ਮੈਨੂੰ ਵੀ ਅੱਜ ਛਿੱਕਾਂ ਪਤਾ ਨੀ ਦੁਬਾਰਾ ਲੱਗ ਗਈ, ਅੱਜ ਕੀ ਗੱਲ ਹੋ ਗਈ। 2-3 ਦਿਨ ਬਚਾ ਜਾ ਰਿਹਾ ਮੀਂਹ। ਅੱਜ ਜਿੰਨੇ ਦਿਨ ਤਾਂ ਮੀਂਹ ਜਿਹਾ ਪੈਂਦਾ ਰਿਹਾ, ਓਨੇ ਦਿਨ ਤਾਂ ਮੇਰਾ ਵਧੀਆ ਬਚਾ ਰਿਹਾ, ਮੈਨੂੰ ਛਿੱਕਾਂ ਨਹੀਂ ਆਉਂਦੀਆਂ ਰਹੀਆਂ। ਠੰਡੇ ਮੌਸਮ 'ਚ ਨਹੀਂ ਮੈਨੂੰ ਆਉਂਦੀਆਂ, ਮੈਨੂੰ ਗਰਮੈਸ਼ ਨਾਲ ਆਉਂਦੀਆਂ। ਹਲਕਾ ਹਲਕਾ ਲੂਣ ਵਗੈਰਾ ਪਾ ਕੇ ਬਸ ਦੇਵਾਂਗੇ ਇਹਨੂੰ, ਮਿਰਚ ਵਗੈਰਾ ਨਹੀਂ ਦੇਣੀ। ਉਹ ਦੋ ਵਾਰੀ ਪਾਣੇ ਪੈਣਗੇ ਆਪਾਂ ਨੂੰ। ਗਰਮ ਆ। ਇਸ ਤਰ੍ਹਾਂ ਨਾ ਜਿਵੇਂ ਥਾਲ 'ਚ ਮੈਂ ਪਾ ਲੈਂਦੀ ਹੁੰਦੀ ਹਾਂ। ਕੁਛ ਨਹੀਂ, ਹਲਕਾ ਜਿਹਾ ਨਮਕ ਪਾਵਾਂਗੇ ਆਪਾਂ ਇੱਥੇ, ਥੋੜਾ ਜਿਹਾ ਹੀ ਪਾਵਾਂਗੇ, ਬਾਹਲਾ ਨਹੀਂ, ਕਿਉਂਕਿ ਆਲਰੇਡੀ ਹੁੰਦਾ ਹੀ ਹੈ ਨਮਕ। ਮਾੜੀ ਜਿਹੀ ਮੋਟੀ ਨਾ ਮਾਤਰ ਵਾਂਗੂ ਮਿਰਚ ਜੀ ਪਾ ਦਿੰਦੇ ਆ ਕਿ ਇਹਨੂੰ ਟੇਸਟ ਲਾ ਜੇ ਪੂਰਾ। ਥੋੜੇ ਜਿਹੇ ਕੁਰਕੁਰੇ ਬਣ ਜਾਂਦੇ ਨੇ। ਠੀਕ ਹੈ ਜੀ, ਬਾਹਲਾ ਨਹੀਂ, ਥੋੜਾ ਥੋੜਾ ਨਾ ਮਾਤਰ ਵਾਂਗੂ ਆਪਾਂ ਜਿਹੜਾ ਕੋਰਨ ਫਲੋਰ ਪਾਵਾਂਗੇ। ਠੀਕ ਹੈ ਜੀ। ਆ ਚਮਚੇ ਦੀ ਸਹਾਇਤਾ ਦੇ ਨਾਲ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਰਲਾ ਦਾਂਗੇ। ਨਮਕ ਆਪਾਂ ਪਾਤਾ ਹੈਗਾ, ਬਸ ਇਹਨੂੰ ਹੁਣ ਕੁਛ ਨਹੀਂ ਕਰਨਾ ਆਪਾਂ। ਲਓ ਜੀ, ਇਹ ਹੁੰਦਾ ਡੱਬਾ ਹੁੰਦਾ ਏਅਰ ਫਰਾਇਰ ਦੇ ਵਿੱਚ। ਇਹਦਾ ਮਤਲਬ ਇਹ ਹੁੰਦਾ ਕਿ ਇਹਦੇ ਵਿੱਚ ਨਾ ਬਿਨਾਂ ਆਇਲ ਤੋਂ ਕੋਈ ਵੀ ਚੀਜ਼ ਤੁਸੀਂ ਬਣਾ ਸਕਦੇ ਹੋ। ਏਅਰ ਫਰਾਇਰ ਦਾ ਮਤਲਬ ਇਹ ਹੁੰਦਾ, ਵਿੱਚ ਤੁਸੀਂ ਹਲਕਾ ਹਲਕਾ ਤੇਲ ਲਗਾ ਲਓ, ਨਹੀਂ ਲਗਾਉਣਾ, ਨਾ ਮਾਤਰ ਵਾਂਗੂ ਚਮਚੇ ਤੋਂ ਡੋਲ ਦਿਓ, ਇੱਕ ਚਮਚੇ ਦੇ ਕਰੀਬ, ਤੇ ਇਹਦੇ ਵਿੱਚ ਬਸ ਪਾ ਦਿਓ। ਲਓ ਜੀ, ਮੈਨੂੰ ਬਹੁਤ ਈਜ਼ੀ ਲੱਗਦਾ ਵੈਸੇ ਏਅਰ ਫਰਾਇਰ ਦਾ ਕੰਮ। ਦੇਖੋ, ਇਸ ਤਰ੍ਹਾਂ ਮੈਂ ਵਿੱਚ ਰੱਖ ਦੂੰ ਤੇ ਇਹਨੂੰ ਮੈਂ ਟਾਈਮਿੰਗ ਤੇ ਲਗਾ ਦੂੰਗੀ। ਦੇਖੋ, ਉਧਰ ਆਪਣੀ ਟਾਈਮਿੰਗ ਉਧਰ ਰੱਖਿਆ ਹੋਇਆ। ਇਸ ਤਰ੍ਹਾਂ ਮੈਂ ਇਹਨੂੰ ਇਹਦੇ ਡੱਬੇ 'ਚ ਪਾ ਦੂੰਗੀ। ਐਂਡ 15 ਮਿੰਟ ਤੇ ਲਗਾ ਦਈਏ। ਚਲੋ, 18 ਮਿੰਟ ਤੇ ਮੈਂ 185 ਤੇ ਲਗਾਤੇ, 185 ਤੇ 18 ਮਿੰਟ ਦੀ ਟਾਈਮਿੰਗ ਲਗਾਤੀ। ਤੇ ਨਾਲ ਹੀ ਮੈਂ ਇਹਨੂੰ ਵੀ ਕੋਟਿੰਗ ਕਰਕੇ ਰੱਖ ਲੈਂਦੀ ਹਾਂ। ਲਓ ਜੀ, ਇਹਦੇ ਤੇ ਵੀ ਆਪਾਂ ਹਲਕਾ ਹਲਕਾ ਨਮਕ ਵਗੈਰਾ ਲਗਾ ਦਿੰਦੇ ਹਾਂ। ਲਓ ਜੀ, ਜਮਾ ਫੋਕਲੇ ਤਾਂ ਖਾ। ਹੁਣ ਜੂੜਾ ਕਰਾ ਲਈ, ਫਿਰ ਜੂੜਾ ਕਰਾ ਕੇ ਆਰਾਮ ਨਾਲ ਬੈਠ ਕੇ ਖਾ ਲਈ। ਫਿਰ ਮੈਂ ਭਾਂਡੇ ਮਾਂਜ ਕੇ ਆਉਂਦੀ, ਜੂੜਾ ਕਰਦੀ ਹਾਂ।
ਤੇ ਲਓ ਜੀ, ਇੱਥੇ ਜਪਜੋਤ ਸਿੰਘ ਬਰਾੜ ਦੀ ਵਾਰੀ ਆ ਗਈ ਸੀ। ਸੈਚਰਡੇ ਸੀ, ਹੌਲੀਡੇ ਸੀਗੀ ਸਕੂਲ the. And ਮੈਂ ਕਰਨ ਲੱਗੀ ਸੀ ਜੂੜਾ ਤੇ ਇੱਥੇ ਇੰਨੀ ਮਤਲਬ ਲੋ ਚੱਲੀ ਜਾਂਦੀ ਸੀ, ਤੱਤੀ ਲੋ। ਧੁੱਪ ਦੇਖ ਲਓ ਤੁਸੀਂ, ਬਸ ਆ ਗਈ ਸੀਗੀ ਨੇੜੇ ਹੀ ਆਪਣੇ ਮੰਜੇ ਦੇ ਕੋਲ। ਤੇ ਦੇਖ ਲਓ, ਸਕੂਟਰੀ ਦੇ ਕੱਪੜੇ ਤੋਂ ਹਿਸਾਬ ਲਾ ਲਓ ਤੁਸੀਂ, ਇੰਨੀ ਤੱਤੀ ਲੋ ਚੱਲ ਰਹੀ ਸੀ। ਤੇ ਮੈਨੂੰ ਇਹ ਸੀ ਨਹਾ ਧੋ ਤੇ ਪਹਿਲਾਂ ਹੀ ਲਿਆ ਸੀ ਤੇ ਸੁਬਾਹ ਹੀ ਨਹਾ ਲਿਆ ਸੀ ਤੇ ਜੂੜਾ ਇਹਦਾ ਰਹਿੰਦਾ ਸੀਗਾ ਤੇ ਟਾਈਮ ਇਹਨਾਂ ਦਾ 9 ਵਜੇ ਦੇ ਕਰੀਬ ਹੋ ਗਿਆ ਸੀ। ਮੈਂ ਕਿਹਾ ਚੱਲ ਹੁਣ ਕਰਦੀ ਹਾਂ ਜੂੜਾ ਤੇ ਫਿਰ ਉਸ ਤੋਂ ਬਾਅਦ ਇਹ ਰੈਸਟ ਵਗੈਰਾ ਕਰ ਲੂਗਾ। ਇੱਥੇ ਪਿੱਛੇ ਬਾਬਾ ਜੀ ਆ ਗਏ ਸੀਗੇ ਲੰਗਰ ਲੈਣ, ਜਿਹੜੇ ਹੁੰਦੇ ਹੁੰਦੇ ਗੁਰਦੁਆਰਾ ਸਾਹਿਬ ਤੋਂ ਲਾਂਗਰੀ, ਤੇ ਉਹ ਉਹਨਾਂ ਨੂੰ ਉਹ ਬੁਲਾਉਣ ਲੱਗ ਗਏ, ਬਰਾੜ ਸਾਹਿਬ ਕਿਵੇਂ ਆ? ਤੇ ਪਿੱਛੇ ਮੁੜ ਕੇ ਦੱਸਣ ਲੱਗ ਗਿਆ, ਕਹਿੰਦਾ ਮੈਂ ਜੂੜਾ ਕਰਾਈ ਜਾਂਦਾ ਬਾਬਾ ਜੀ, ਸਤਿ ਸ਼੍ਰੀ ਅਕਾਲ। ਤੇ ਫਿਰ ਮੈਂ ਇਹਦਾ ਕੀਤਾ ਜੂੜਾ ਐਂਡ ਉਸ ਤੋਂ ਬਾਅਦ ਕੋਈ ਹੋਰ ਕੰਮ ਧੰਦੇ ਜਿਹੜੇ ਫਰਾਈਜ਼ ਬਣ ਜਾਣਗੇ ਉਦੋਂ ਨੂੰ ਫਿਰ ਇਹਨੂੰ ਫਰਾਈਜ਼ ਦਊਂਗੀ ਪਹਿਲਾਂ ਮੈਂ। ਲਓ ਜੀ, ਜਪਜੋਤ ਸਿੰਘ ਬਰਾੜ ਨੂੰ ਦੇ ਕੇ ਇਹਨੇ ਖਾ ਲੂਗਾ ਬੈਠ ਕੇ। ਜੀ ਅੱਜ ਆਇਆ ਜਪਜੋਤ ਦਾ ਚਾਚੂ ਜਪਜੋਤ ਨੂੰ ਮਿਲਣ। ਜਪਜੋਤ ਸਿੰਘ ਬਰਾੜ, ਜਪਜੋਤ ਸਿੰਘ ਬਰਾੜ, ਕੌਣ ਆਇਆ ਬੇਟਾ ਤੁਹਾਨੂੰ ਮਿਲਣ? ਕੌਣ ਆਇਆ ਬੇਟਾ ਤੁਹਾਨੂੰ ਮਿਲਣ, ਦੱਸੋ? ਇਹ ਕੀ ਲੱਗਦੇ ਨੇ? ਕੀ ਲੱਗਦੇ ਨੇ ਤੁਹਾਡੇ ਬੇਟਾ, ਦੱਸੋ? ਸਾਰੇ ਫਰੈਂਡਸ ਨੂੰ ਦੱਸੋ ਨਾ ਬੇਟਾ, ਫੋਨ ਟੁੱਟ ਜੂ, ਨਵਾਂ ਮਹਿੰਗਾ ਫੋਨ। ਇਹਦੇ ਚਾਚੂ ਆਇਆ ਬਈ ਜਪਜੋਤ ਸਿੰਘ ਬਰਾੜ ਨੂੰ ਮਿਲਣ। ਆਪਾਂ ਹੋ ਗਏ ਫ੍ਰੀ ਟਿਊਸ਼ਨ ਪੜ੍ਹਾ ਕੇ ਐਂਡ ਹੁਣ ਇਹ ਕਰ ਰਹੇ ਨੇ ਮਸਤੀ। ਇਹ ਕਹਿ ਰਿਹਾ ਚਾਚੂ ਨੂੰ ਪਲੇ ਕਰਨ ਵਾਸਤੇ। ਚਾਚੂ ਨੇ ਬਹੁਤ ਪਲੇ ਕਰਵਾਤਾ, ਇਹ ਅੱਕਦਾ ਹੀ ਨਹੀਂਗਾ, ਕੀ ਕੀਤਾ ਜਾਵੇ। ਲਓ ਜੀ, ਜਪਜੋਤ ਸਿੰਘ ਬਰਾੜ ਦੇ ਚਾਚੂ ਮੋਟਰਸਾਈਕਲ ਤੇ।
ਸੈਲਫ ਸਟਾਰਟ ਆ ਜੀ।
ਅੱਛਾ, ਸਲਫ ਵਾਲਾ ਹੈ ਜਪਜੋਤ ਦਾ।
ਜਾਦੂ ਦਿਖਾਵਾਂ? ਆਹ ਵੇਖੋ, ਚਾਬੀ ਮੇਰੇ ਕੋਲ ਹੈ ਨਾ।
ਹਾਂ, ਕਿਆ ਬਾਤ ਹੈ, ਚਾਚੂ ਮੋਟਰਸਾਈਕਲ ਚਲਾਉਣ ਲੱਗ ਗਿਆ ਤਾਂ ਐਡਾ ਹੋ ਗਿਆ, ਚਾਚੂ ਮੋਟਰਸਾਈਕਲ ਚਲਾਉਂਦਾ ਅੱਜ ਕੱਲ੍ਹ। ਉਹ ਥੱਲੇ ਬਹਿ ਗਿਆ ਗੁੱਸੇ ਹੋ ਕੇ, ਮੇਰੀ ਗੱਲ ਨਹੀਂ ਸੁਣਦਾ ਕਹਿੰਦਾ। ਝੂਟੇ ਲੈਂਦੇ ਫਿਰਦੇ ਹੋ? ਹੂੰ।
ਚੱਲ ਮੈਂ ਤੈਨੂੰ ਲੈ ਕੇ ਚੱਲਾਂ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਸ਼ੁਰੂਆਤ ਈਵਨਿੰਗ ਦੀ ਤਾਂ ਆਪਾਂ ਕਦੋਂ ਦੀ ਕਰ ਲਈ ਸੀ, ਜਪਜੋਤ ਦੇ ਚਾਚੂ ਆਏ ਸੀ, ਉਹ ਗੁਰਦੁਆਰਾ ਸਾਹਿਬ ਗਏ ਜਪਜੋਤ। ਤੇ ਅੱਜ ਨਾ ਤੁਸੀਂ ਮੰਨਣਾ ਨਹੀਂ ਕੀਤਾ ਸੀ, ਕਰ ਦੁਪਹਿਰੇ ਆ ਕੇ ਨਾ ਮੈਂ ਅੱਜ ਆਪਾਂ ਸਵੇਰ ਦਾਲ ਬਣਾਈ ਸੀ, ਸਵੇਰ ਆਪਾਂ ਬਣਾਈ ਸੀ ਦਾਲ, ਤੇ ਦਾਲ ਹੀ ਅੱਜ ਹੁਣ ਆਪਾਂ ਈਵਨਿੰਗ ਖਾ ਲਾਂਗੇ, ਠੀਕ ਹੈ ਜੀ। ਕਿਉਂਕਿ ਸਵੇਰ ਬ੍ਰੇਕਫਾਸਟ 'ਚ ਤੁਹਾਨੂੰ ਪਤਾ ਥੋੜੀ ਥੋੜੀ ਚੀਜ਼ ਬੰਦਾ ਖਾਂਦਾ। ਸੋ ਦਾਲ ਧਰਤੀ ਹੈ ਤੇ ਸੈਲਡ ਕੱਟਦੀ ਹਾਂ ਮੈਂ ਖੀਰੇ ਦਾ। ਤੇ ਅੱਜ ਦੁਪਹਿਰੇ ਪਤਾ ਨਹੀਂ ਕੀ ਹੋਇਆ, ਨੀਂਦ ਨਾ ਆਈ ਤੇ 1:30 ਵਜੇ ਨਾ ਆਈ। ਉਹ ਤਾਂ ਸਵੇਰੇ ਮਤਲਬ ਲਾਇਆ ਸੀ ਝਾੜੂ ਪੋਚਾ ਕਿਚਨ 'ਚ, ਤਾਂ ਕਹਿੰਦੇ ਨਾ ਹੁਣ ਗਰਮੀ ਇੰਨੀ ਜ਼ਿਆਦਾ ਨਾ, ਤੇ ਡਾਕਟਰ ਵੀ ਕਹਿੰਦੇ ਠੰਡੀਆਂ ਚੀਜ਼ਾਂ ਖਾਓ, ਗਰਮ ਸਬਜ਼ੀਆਂ, ਗਰਮ ਚੀਜ਼ਾਂ ਨਾ ਖਾਓ। ਤੇ ਇਹ ਕਹਿੰਦੇ ਮੈਂ ਨਾ ਕੱਲ ਦੇਖੀ ਜਾਂਦੀ ਸੀ, ਪਤਾ ਨਹੀਂ ਕਾਹਦੇ ਤੇ ਦੇਖੀ ਜਾਂਦੀ ਸੀਗੀ, ਇਹ ਨਹੀਂ ਮੈਨੂੰ ਪਤਾ, ਮੈਂ ਉਹ ਫੋਨ ਤੇ ਦੇਖੀ ਜਾਂਦੀ ਸੀ। ਤੇ ਕਹਿੰਦੇ ਪਏ ਸੀ, ਕਹਿੰਦੇ 30 27 ਕਿ 28 ਤਰੀਕ ਦੱਸਿਆ, 27 28 ਤਰੀਕ ਤੋਂ ਲੈ ਕੇ ਨਾ 2 ਤਰੀਕ ਤੱਕ ਕਹਿੰਦੇ ਇੰਨੀ ਗਰਮੀ ਪੈਣੀ ਨਾ, 55 ਡਿਗਰੀ ਤੱਕ ਸੈਲਸੀਅਸ ਤੱਕ ਕਹਿੰਦੇ ਤਾਪਮਾਨ ਜਿਹੜਾ ਚਲਾ ਜਾਊਗਾ, ਕਹਿੰਦੇ ਇੰਨੀ ਗਰਮੀ ਪੈਣੀ ਆ। ਤੇ ਆਪਦਾ ਪਰਹੇਜ਼ ਰੱਖੋ ਜੇ ਬਾਹਰ ਨਿਕਲਣ ਤੋਂ, ਐਂਡ ਠੰਡੀਆਂ ਸਬਜ਼ੀਆਂ ਸੁਬਜ਼ੀਆਂ ਖਾਓ ਤੇ ਬਿਮਾਰ ਹੋਣ ਤੋਂ ਬਚੋ ਜੇ ਕਹਿੰਦੇ। ਮੈਂ ਕੱਲ ਦੇਖਿਆ ਸੀਗਾ। ਤੇ ਆਪਣੀ ਦਾਲ ਮੈਂ ਗਰਮ ਧਰੀ ਆ, ਤੁਹਾਨੂੰ ਪਤਾ ਸੁਬਾਹ ਬਣਾਈ ਸੀ ਦਾਲ, ਕਿਉਂਕਿ ਹੁਣ ਗਰਮੀ ਕਰਕੇ ਚੀਜ਼ ਥੋੜੀ ਖਾਧੀ ਜਾਂਦੀ ਸਬਜ਼ੀ ਭੱਜੀ। ਤੇ ਜਪਜੋਤ ਦੇ ਚਾਚੂ ਆਏ ਸੀ, ਉਹ ਚਲੇ ਗਏ, ਜਪਜੋਤ ਉੱਥੇ ਗਏ ਗੁਰਦੁਆਰਾ ਸਾਹਿਬ। ਤੇ ਅੱਜ ਤਾਂ ਕੁਛ ਨਹੀਂ, ਅੱਜ ਤਾਂ ਸਵੇਰ ਦਾ ਵਲੌਗ ਸ਼ੂਟ ਕੀਤਾ ਸੀ। ਸਵੇਰੇ ਤਾਂ ਅੱਜ ਸੱਚ ਕੈਮਰਾ ਹੀ ਨਹੀਂ ਚੱਕਿਆ ਸਵੇਰੇ, ਜਦੋਂ ਅੱਜ ਭੱਜ ਨੱਸ ਕੇ ਕੰਮ ਕੀਤੇ ਸਵੇਰੇ। ਅੱਜ ਮੈਂ ਕਿਹਾ ਜੇ ਕੈਮਰਾ ਚੱਕ ਲਿਆ ਮਾੜਾ, ਤੇ ਹਸਬੰਡ ਨੇ ਜਾਣਾ ਸੀ, ਲੇਟ ਹੁੰਦੇ ਸੀਗੇ। ਮੈਂ ਕਿਹਾ ਜੇ ਮਾੜਾ ਫੋਨ ਚੱਕਣ ਬਹਿ ਗਈ, 10-15 ਮਿੰਟ ਫੋਨ ਲਾਉਣ ਤੇ ਅੰਦਰੋਂ ਲਿਆਉਂਗੀ, ਸਟੈਂਡ ਲਾਉਂਗੀ, ਫੋਨ ਲਾਉਂਗੀ। ਮੈਂ ਕਿਹਾ ਮੈਂ ਅੰਦਰ 15 ਮਿੰਟ, 15 ਮਿੰਟ ਚ ਮੈਂ ਕਿਹਾ ਮੈਂ ਰੋਟੀ ਲਾ ਕੇ ਮਿੰਟ ਮਾਰਨਾ। ਉਹੀ ਗੱਲ, ਫਿਰ ਮੈਂ ਕੈਮਰਾ ਨਹੀਂ ਚੱਕਿਆ। ਮੈਂ ਤਾਂ ਦਾਲ ਧਰ ਕੇ ਇੱਕ ਪਾਸੇ ਤੜਕਾ ਲਾ ਕੇ ਤੇ ਦੂਜੇ ਪਾਸੇ ਮੈਂ ਰੋਟੀਆਂ ਲਾਉਣ ਲੱਗ ਗਈ, ਪਰੌਂਠੇ ਲਾਉਣ ਲੱਗ ਗਈ। ਤੇ ਫਿਰ ਉਦੋਂ ਬਾਅਦ ਬਸ ਮੈਂ ਵਲੌਗ ਜਪਜੋਤ ਨੂੰ ਜੂੜਾ ਵਗੈਰਾ ਕਰਿਆ, ਉਹਨੂੰ ਸੱਚ ਫਰਾਈਜ਼ ਬਣਾ ਕੇ ਦਿੱਤੇ, ਫਿਰ ਜੂੜਾ ਵਗੈਰਾ ਕਰਿਆ ਉਹਦਾ। ਫਿਰ ਉਦੋਂ ਬਾਅਦ ਦੁਪਹਿਰੇ ਨਾ ਸਫਾਈ ਕਰਕੇ ਗਏ ਸੀ ਤੇ ਲੋ ਵਗੀ ਜਾਂਦੀ ਸੀ ਤੇ ਹਨੇਰੀ ਜੇ ਵਾਂਗੂ, ਤੇ ਨਾ ਮੈਂ ਨਾ ਦੁਪਹਿਰੇ ਲੰਚ ਜਦੋਂ ਕਰਕੇ ਤੇ ਮੈਂ ਭਾਂਡੇ ਰੱਖਣ ਆਈ ਨਾ, ਤੇ ਮੈਨੂੰ ਬੜੀ ਮਿੱਟੀ ਮਿੱਟੀ ਜਿਹੀ ਦਿਖੀ ਜਾਵੇ। ਤੇ ਆਪਾਂ ਧੋਨੇ ਘੱਟ ਹੀ ਆ, ਤੁਹਾਨੂੰ ਪਤਾ ਆਪਣਾ ਪਾਣੀ ਜਾਂਦਾ ਨਹੀਂਗਾ ਨਾ, ਗਲੀ ਦੇ ਵਿੱਚ ਜਾਂਦਾ ਸਿੱਧਾ, ਤੇ ਆਪਾਂ ਧੋਨੇ ਘੱਟ ਹੈਗੇ, ਪੋਚੇ ਹੀ ਲਾਉਂਦੇ ਆ। ਤੇ ਫਿਰ ਭਈ ਕੀ ਹੋਇਆ, ਜੇ ਮੈਂ ਵੇਖਿਆ ਤੇ ਬੜੀ ਮਿੱਟੀ ਜਿਹੀ ਚੜੀ ਪਈ ਸੀ, ਜਦ ਕਿ ਨਾਲੇ ਪੋਚਾ ਲੱਗਾ ਸੀ। ਫਿਰ ਮੈਂ ਤਾਂ ਆਈ 1:30 ਵਜੇ ਸੀ ਘਰ ਦੁਪਹਿਰੇ, ਮੈਂ ਤਾਂ ਆ ਕੇ ਤੇ ਮੈਂ ਤਾਂ ਲੈ ਕੇ ਪਾਣੀ ਤੇ ਮੈਂ ਤਾਂ ਚੌਂਤਰਾ ਧੋਤਾ, ਪੌੜੀਆਂ ਤੇ ਚੌਂਤਰਾ ਧੋ ਕੇ ਗਈ 1:30 ਵਜੇ ਮੈਂ। 1:30 ਵਜੇ ਫਿਰ ਜਪਜੋਤ ਵੀ ਮੇਰੇ ਨਾਲ ਵਿਹੜੇ 'ਚ ਆ ਗਿਆ। ਹੁਣ ਜਪਜੋਤ ਨੇ ਜਾਣਾ ਸੀ ਕੋਈ ਕੰਮ, ਜਪਜੋਤ ਗਿਆ ਵਾਸ਼ਰੂਮ, ਫਿਰ ਮੈਂ ਕੀਤਾ। ਲਓ ਜੀ, ਦਾਲ ਆਪਣੀ ਗਰਮ ਹੁੰਦੀ ਹੈ, ਸੈਲਡ ਆਪਾਂ ਕੱਟ ਲਿਆ। ਫਿਰ ਜਪਜੋਤ ਮੈਂ ਵੀ ਆਹ ਚੌਂਤਰਾ ਸਾਰਾ ਧੋ ਕੇ ਗਈ ਤੇ ਮੱਖੀ ਹੁਣ ਨਾ ਟਾਵੀਂ ਟਾਵੀਂ ਦਿਖਦੀ ਪਈ ਹੈ। ਧੋਣ ਦੇ ਨਾਲ ਬੜਾ ਫਰਕ ਜਿਹਾ ਪੈ ਗਿਆ, ਪਤਾ ਨਹੀਂ ਕਿਵੇਂ। ਆਹ ਸਾਰੀਆਂ ਪੌੜੀਆਂ ਤੇ ਵੀ ਅੱਗੇ ਮੱਖੀਆਂ ਇੰਨੀਆਂ ਸੀਗੀਆਂ ਤੇ ਇਹ ਟਾਵੀਂ ਟਾਵੀਂ ਮੱਖੀ ਦਿਖੀ ਜਾਂਦੀ ਹੈ। ਮੈਂ ਤਾਂ ਸਿਖਰ ਦੁਪਹਿਰੇ ਧੋ ਕੇ ਗਈ ਅੱਜ ਮੈਂ। ਬਸ ਫਿਰ ਉਦੋਂ ਬਾਅਦ ਕੀ, ਉਦੋਂ ਬਾਅਦ ਜੋ ਅਸੀਂ ਮੈਂ ਤੇ ਮੇਰੇ ਪੁੱਤ ਨੇ, ਮੈਂ ਔਰ ਜਪਜੋਤ ਨੇ ਚੰਗੀ ਤਰ੍ਹਾਂ ਉਹਦੀ ਅਲਮਾਰੀ ਦੀ ਸਫਾਈ ਕੀਤੀ। ਹਜੇ ਸਗੋਂ ਥੱਲੜੇ ਦੋ ਰੈਕ ਪਏ ਆ ਸਾਡੇ ਹਜੇ, ਤੇ ਉਹਨੇ ਵਿਚਾਰੇ ਨੇ ਬਹੁਤ ਹੈਲਪ ਕਰਾਈ, ਸਮਾਨ ਕੱਢਿਆ, ਕਲੀਨਿੰਗ ਕੀਤੀ, ਉਹਨੇ ਵੀ ਕਾਫੀ ਹੈਲਪ ਕਰਾਈ ਉਹਨੇ। ਬੋਟਲ ਅੰਦਰ ਲੈ ਕੇ ਜਾਣ ਵਾਲੀ ਹੁੰਦੀ ਆ, ਫਿਰ ਬਾਰ ਬਾਰ ਨਾ ਬਾਹਰ ਨਹੀਂ ਆਇਆ ਜਾਂਦਾ ਪਾਣੀ ਲੈਣ। ਮੈਂ ਬੋਟਲ 2 ਲੀਟਰ ਵਾਲੀ ਉਹਦੇ ਕੋਲ ਹੀ ਰੱਖਦੀ ਹਾਂ, ਜਦੋਂ ਪਿਆਸ ਲੱਗੀ ਪੀ ਲਈਦੀ ਆ। ਤੇ ਹੁਣ ਨਾ ਥੋੜਾ ਲੋ ਲੋ ਜਿਹਾ ਫੀਲ ਹੋਈ ਜਾਂਦਾ ਆਪਦੇ ਜਾਣੇ। ਮੈਂ ਇਦਾਂ ਹੀ ਕਰਦੀ ਹੁੰਦੀ ਜਦੋਂ ਮੈਨੂੰ ਸਰੀਰ ਨੂੰ ਆਏਂ ਲੱਗੇ ਨਾ, ਸਰੀਰ 'ਚ ਮਤਲਬ ਮੰਨੇ ਥਕਾਵਟ ਜੀ ਜਾਂ ਢਿੱਲਾ ਜਿਹਾ ਮੰਨੇ, ਤੇ ਮੈਂ ਤਾਂ ਨਾ ਨਿੰਬੂ ਪੀ ਲੈਂਦੀ ਪਾਣੀ 'ਚ ਪੀ ਕੇ। ਗਰਮੀ ਦੇ ਨਾਲ ਹੀ ਅੱਜ ਕੱਲ੍ਹ ਆਪਾਂ ਨੂੰ ਹੁੰਦਾ, ਸਾਰੀ ਗਰਮੀ ਦੀ ਖੇਡ ਹੀ ਆ ਸਾਰੀ। ਤੇ ਤੁਸੀਂ ਵੀ ਵੱਧ ਤੋਂ ਵੱਧ ਪਾਣੀ ਪੀਆ ਕਰੋ, ਨਿੰਬੂ ਪਾਣੀ ਪੀ ਲਿਆ ਕਰੋ, ਸਿੰਪਲ ਪਾਣੀ ਪੀ ਲਿਆ ਕਰੋ, ਗਲੂਕੋਜ਼ ਪੀ ਲਿਆ ਕਰੋ। ਗਲੂਕੋਜ਼ ਦਾ ਬਸ ਹੁਣ ਵੱਡਾ ਡੱਬਾ ਲਿਆ ਕੇ ਰੱਖ ਲੈਣਾ, ਜਦੋਂ ਹਸਬੈਂਡ ਵੀ ਆਇਆ ਕਰਨਗੇ, ਆ ਕੇ ਗਲੂਕੋਜ਼ ਦਾ ਗਲਾਸ ਤਾਂ ਦਿਨ ਦੇ ਵਿੱਚ ਤੁਸੀਂ ਇੱਕ ਗਲਾਸ ਤਾਂ ਜ਼ਰੂਰ ਪੀਵੋ ਨਾ, ਜੇ ਜ਼ਿਆਦਾ ਨਹੀਂ ਪੀ ਸਕਦੇ ਤਾਂ। ਪਾਣੀ ਹੁੰਦੀ ਆ, ਮਿੱਠਾ ਤਾਂ ਨਹੀਂ ਮੈਂ ਕਦੇ ਪਾਇਆ, ਬਟ ਨਮਕੀਨ ਬਿਨਾਂ ਤਾਂ ਮੈਂ ਨਹੀਂ, ਐਦਾਂ ਤਾਂ ਜਮਾਂ ਨਹੀਂ ਸਿੰਪਲ ਪੀਤਾ ਜਾਂਦਾ। ਤੇ ਚਲੋ ਜੀ, ਮੈਂ ਅੱਜ ਵਲੌਗ ਦੇ ਇੱਥੇ ਐਂਡ ਕਰਦੇ ਆ। ਤੇ ਅੱਜ ਨਾ ਲੋ ਲੋ ਜਿਹਾ ਮਹਿਸੂਸ ਹੋਈ ਜਾਂਦਾ ਆਪਾਂ ਨੂੰ, ਤੇ ਮੈਂ ਪੀਨੀ ਵਾਟਰ, ਲੈਮਨ ਵਾਟਰ ਪੀਨੀ ਆ। ਤੇ ਚਲੋ ਜੀ, ਆਪਾਂ ਵਲੌਗ ਦਾ ਇੱਥੇ ਹੀ ਕਰਦੇ ਐਂਡ, ਕਿਉਂਕਿ ਇਹ ਤੋਂ ਬਾਅਦ ਕੰਮ ਧੰਦੇ ਤਾਂ ਚੱਲਦੇ ਹੀ ਰਹਿਣੇ ਆ। ਤੇ ਉਹ ਟਾਈਮ ਸੌਣ ਦਾ ਟਾਈਮ ਉਹੀ ਹੋਊਗਾ, ਜਸਟ ਵਲੌਗ ਨੂੰ ਐਂਡ ਕਰ ਦੇਣਾ, ਕਿਉਂਕਿ ਜੇ ਵਲੌਗ ਨੂੰ ਕੰਟੀਨਿਊ ਰੱਖਿਆ ਤਾਂ ਕੰਮ ਵੀ ਸਲੋ ਸਲੋ ਦੇ ਨਾਲ ਜ਼ਿਆਦਾ ਹੀ ਲੇਟ ਹੋ ਜਾਵਾਂਗੇ। ਤੇ ਚਲੋ ਜੀ, ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।